ਜਦੋਂ ਮੈਂ ਆਪਣੀ ਭੈਣ ਹਿੰਦੂਆਂ ਦੀ ਸ਼ੇਰਨੀ ਨੇਹਾ ਸ਼ੂਰੀ ਦੇ ਸੰਘਰਸ਼ ਤੇ ਝਾਤ ਮਾਰਦਾ ਵਾਂ, ਉਹ ਹਿੰਦੂਆਂ ਦੀ ਧੀ ਨੇਹਾ ਸ਼ੂਰੀ ਜਿਹੜੀ ਕਿ ਡਰੱਗ ਮਾਫੀਆ ਨਾਲ ਲੜਦੀ ਲੜਦੀ ਆਪਣੇ ਸਰੀਰ ਤੇ 6 ਗੋਲੀਆਂ ਖਾ ਗਈ ਆਪਣੀ 6 ਸਾਲ ਦੀ ਭਤੀਜੀ ਦੇ ਸਾਹਮਣੇ। ਆ ਜਿਹੜਾ ਸ਼ਿਵ ਸੈਨਾ ਦਾ ਗੰਜਾ ਜਿਹਾ ਹੈਗਾ ਵਾ, ਜਿਹੜਾ ਹੈਗਾ ਗਾ ਹਿੰਦੂ ਜੱਟ ਆ, ਇਹ ਗੱਲਾਂ ਤਾਂ ਬਥੇਰੀਆਂ ਬੜੀਆਂ ਉੱਪਰੀਆਂ ਫੁਕਰੀਆਂ ਮਾਰਦੇ ਨੇ। ਬੀਜੇਪੀ ਵਾਲੇ ਬਹੁਤ ਹਿੰਦੂ ਸਮਾਜ ਦੀਆਂ ਗੱਲਾਂ ਕਰਦੇ ਨੇ, ਪਰ ਆਪਣੀ ਹਿੰਦੂ ਧੀ ਨੂੰ ਇਹ ਬੰਦੇ ਇਨਸਾਫ ਨਹੀਂ ਦਵਾ ਸਕੇ। ਪੰਜਾਬ ਦਾ ਹਿੰਦੂ ਸਮਾਜ ਜਿੰਦਾਬਾਦ, ਪੰਜਾਬ ਦਾ ਹਿੰਦੂ ਸਮਾਜ ਜਿੰਦਾਬਾਦ। ਮੈਂ ਅੱਜ ਇੱਕ ਸਰਦਾਰ ਨੇ ਇਹ ਗੱਲਾਂ ਕਿਉਂ ਕਹੀਆਂ? ਗੱਲਾਂ ਤਾਂ ਕਹੀਆਂ ਨੇ ਪੰਜਾਬੀਓ, ਜਦੋਂ ਮੈਂ ਆਪਣੀ ਭੈਣ ਹਿੰਦੂਆਂ ਦੀ ਸ਼ੇਰਨੀ ਨੇਹਾ ਸ਼ੂਰੀ ਦੇ ਸੰਘਰਸ਼ ਤੇ ਝਾਤ ਮਾਰਦਾ ਵਾਂ, ਉਹ ਹਿੰਦੂਆਂ ਦੀ ਧੀ ਨੇਹਾ ਸ਼ੂਰੀ ਜਿਹੜੀ ਕਿ ਡਰੱਗ ਮਾਫੀਆ ਨਾਲ ਲੜਦੀ ਲੜਦੀ ਆਪਣੇ ਸਰੀਰ ਤੇ 6 ਗੋਲੀਆਂ ਖਾ ਗਈ ਆਪਣੀ 6 ਸਾਲ ਦੀ ਭਤੀਜੀ ਦੇ ਸਾਹਮਣੇ। ਉਹ ਕੈਪਟਨ ਸਾਹਿਬ ਦੀ ਬੇਟੀ। ਅਸੀਂ ਤਾਂ ਪਏ ਹੋਏ ਨਾ ਹਿੰਦੂ ਸਿੱਖ, ਹਿੰਦੂ ਸਿੱਖ। ਆ ਜਿਹੜਾ ਸ਼ਿਵ ਸੈਨਾ ਦਾ ਗੰਜਾ ਜਿਹਾ ਹੈਗਾ ਵਾ, ਜਿਹੜਾ ਹੈਗਾ ਗਾ ਹਿੰਦੂ ਜੱਟ ਆ, ਇਹ ਗੱਲਾਂ ਤਾਂ ਬਥੇਰੀਆਂ ਬੜੀਆਂ ਉੱਪਰੀਆਂ ਫੁਕਰੀਆਂ ਮਾਰਦੇ ਨੇ। ਬੀਜੇਪੀ ਵਾਲੇ ਬਹੁਤ ਹਿੰਦੂ ਸਮਾਜ ਦੀਆਂ ਗੱਲਾਂ ਕਰਦੇ ਨੇ, ਪਰ ਆਪਣੀ ਹਿੰਦੂ ਧੀ ਨੂੰ ਇਹ ਬੰਦੇ ਇਨਸਾਫ ਨਹੀਂ ਦਵਾ ਸਕੇ। ਮੇਰੀਏ ਭੈਣੇ ਨੇਹਾ ਸ਼ੂਰੀ, ਮੇਰੀ ਭੈਣੇ, ਮੈਂ ਤੈਨੂੰ ਸਲੂਟ ਕਰਦਾ ਵਾਂ ਮੇਰੀ ਭੈਣੇ। ਇਹ ਮੇਰੀ ਭੈਣ ਹਿੰਦੂਆਂ ਦੀ ਧੀ ਸ਼ੇਰਨੀ ਸਾਡੀ ਨੇ 100 ਕਰੋੜ ਰੁਪਏ ਦਾ ਘਪਲਾ ਫੜ ਲਿਆ ਸੀ ਜੀਭ ਤੇ ਰੱਖਣ ਵਾਲੀ ਗੋਲੀ ਦਾ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਡਰੱਗ ਮਾਫੀਆ ਸੀਗਾ। ਆ ਜਿਹੜਾ ਬਲਬੀਰ ਸਿੰਘ ਸਿੱਧੂ ਆ, ਜਿਹੜਾ ਪਹਿਲਾਂ ਬੀਜੇਪੀ ਚਲਿਆ ਗਿਆ ਸੀ, ਫੇਰ ਕਾਂਗਰਸ ਆ ਗਿਆ, ਆ ਭਰਾ ਮਹਿੰਦਰਾ ਆ ਗੰਜਾ ਜਿਹਾ, ਇਹਨਾਂ ਨੇ ਨੇਹਾ ਸ਼ੂਰੀ ਦਾ ਕਤਲ ਕਰਵਾਇਆ ਵਾ। ਜੇਕਰ ਅਸੀਂ ਉਹਦੇ ਪਿਓ ਦੀ ਗੱਲ ਮੰਨੀਏ ਨੇਹਾ ਸ਼ੂਰੀ ਦੇ, ਨੇਹਾ ਸ਼ੂਰੀ ਕਹਿੰਦੀ ਸੀਗੀ ਇਹ ਜਿਹੜੀ ਗੋਲੀ ਆ ਜੀਭ ਤੇ ਰੱਖਣੇ ਦਾ ਵਪਾਰ ਹੋ ਰਿਹਾ ਵਾ, ਇਹ ਜੀਭ ਤੇ ਰੱਖਣ ਵਾਲੀ ਗੋਲੀ ਪੰਜਾਬੀਆਂ ਦਾ ਘਾਣ ਕਰ ਰਹੀ ਆ, ਪੰਜਾਬੀਆਂ ਨੂੰ ਨਾਮਰਦ ਕਰ ਰਹੀ ਆ, ਪੰਜਾਬੀਆਂ ਦੇ ਲੀਵਰ ਗੁਰਦੇ ਖਰਾਬ ਕਰ ਰਹੀ ਆ, ਵੀ ਇਹਦੇ ਨਾਲੋਂ ਤਾਂ ਪੰਜਾਬੀਆਂ ਨੂੰ ਆਰਗੈਨਿਕ ਨਸ਼ੇ ਅਫੀਮ ਡੋਡੇ ਦੇ ਦੋ। ਤਾਂ ਕਰਕੇ ਮੈਂ ਕਿਹਾ ਵਾ ਹਿੰਦੂ ਸਮਾਜ ਜਿੰਦਾਬਾਦ। ਸਾਰੇ ਹਰੇਕ ਸਮਾਜ ਦੇ ਵਿੱਚ ਖੱਚ ਬੰਦੇ ਹੁੰਦੇ ਨੇ ਪੰਜਾਬੀਓ। ਭੈਣੇ ਮੈਨੂੰ ਮਾਫ ਕਰੀ, ਮੈਂ ਵੀ ਤੇਰੇ ਤੇ ਸੋਸ਼ਲ ਮੀਡੀਆ ਤੇ ਬੋਲਦਾ ਵਾਂ, ਮੈਂ ਵੀ ਭੈਣੇ ਤੇਰੇ ਇੰਨਾ ਕੰਮ ਨਹੀਂ ਆ ਸਕਿਆ, ਤੇਰੇ ਪਰਿਵਾਰ ਦੇ ਇੰਨਾ ਕੰਮ ਨਹੀਂ ਆ ਸਕਿਆ। ਜਦੋਂ ਤੇਰੀ ਮਾਂ, ਜਦੋਂ ਤੇਰਾ ਪਿਓ ਹੁਣ ਤੜਫਦੇ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲ ਸਕਿਆ। ਨਰਿੰਦਰ ਮੋਦੀ ਤੇ ਬੀਜੇਪੀ ਵਾਲੇ ਬੜੇ ਮੰਗ ਕਰਦੇ ਨੇ ਅਸੀਂ ਇੱਥੇ ਹਿੰਦੂ ਰਾਸ਼ਟਰ ਲੈ ਕੇ ਆਉਣਾ। ਉਹ ਪਹਿਲਾਂ ਆਪਣੀ ਹਿੰਦੂਆਂ ਦੀ ਧੀ ਨੂੰ ਤਾਂ ਇਨਸਾਫ ਦਵਾ ਦਿਓ ਨਰਿੰਦਰ ਮੋਦੀ ਸਾਹਿਬ।
ਨੇਹਾ ਸ਼ੂਰੀ ਭੈਣੇ, ਤੂੰ ਸ਼ੇਰਨੀ ਸੀਗੀ ਜਿਹੜੀ ਕਿ ਤੂੰ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਗੱਭਰੂਆਂ ਦਾ ਫਿਕਰ ਕਰਦੀ ਸੀਗੀ। ਆ ਕੈਪਟਨ ਅਮਰਿੰਦਰ ਸਿੰਘ ਬੁੜਾ, 80 ਸਾਲ ਦਾ ਬੁੜਾ, ਜਿਹੜਾ ਸਵਾਦ ਦੇ ਚੱਕਰ ਦੇ ਵਿੱਚ ਪਾਕਿਸਤਾਨੀ ਨੂੰ ਨਾਲ ਰੱਖਿਆ ਫਿਰਦਾ ਸੀਗਾ। ਜਿਵੇਂ ਇਹਦਾ ਪਾਪਾ ਨਹੀਂ ਸੀਗਾ, ਇੰਨੀਆਂ ਰਾਣੀਆਂ ਰੱਖੀਆਂ ਹੋਈਆਂ ਸੀ, ਫੀਮ ਖਾਂਦਾ ਸੀ, ਭਸਮਾਂ ਖਾਂਦਾ ਸੀਗਾ ਤੇ ਉਹ ਖਾ ਕੇ ਉਹਨਾਂ ਦੇ ਨਾਲ ਰਾਸ ਲੀਲਾ ਰਚਾਉਂਦਾ ਸੀਗਾ। ਇਹ ਵੀ ਅਰੂਸਾ ਆਲਮ ਦੇ ਨਾਲ ਫੀਮ ਖਾਂਦਾ ਸੀ, ਭਸਮਾ ਖਾਂਦਾ ਸੀ, ਉਹਨਾਂ ਨਾਲ ਰਾਸ ਲੀਲਾ ਰਚਾਉਂਦਾ ਸੀਗਾ। ਜਦੋਂ ਡਰੱਗ ਮਾਫੀਏ ਤੋਂ 10,000 ਕਰੋੜ ਰੁਪਏ ਦਾ, ਉਹੀ ਨਹੀਂ ਸੀ ਅਰੂਸਾ ਆਲਮ ਇਹਦੇ ਨਾਲ ਰਹਿੰਦੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਉਹਨੂੰ ਵੀ ਪੈਸੇ ਦਾ ਚੱਕਰ ਸੀਗਾ। ਇਸ ਗੋਲੀ ਤੋਂ 10,000 ਕਰੋੜ ਰੁਪਏ ਦਾ ਇਹਨਾਂ ਨੇ ਵਪਾਰ ਕੀਤਾ ਵਾ, ਜਿਵੇਂ ਨੇਹਾ ਸ਼ੂਰੀ ਦੇ ਡੈਡੀ ਦੀ ਅਸੀਂ ਗੱਲ ਮੰਨੀਏ। ਇਹਦੇ ਕਰਕੇ ਪੰਜਾਬੀਓ, ਤੁਸੀਂ ਪਾਈ ਜਾਓ ਇਹਨਾਂ ਨੂੰ ਵੋਟਾਂ, ਤੁਸੀਂ ਲਾਈ ਜਾਓ ਇਹਨਾਂ ਦੇ ਨਾਰੇ। 84 ਕੱਟ ਕੇ ਜੰਮ, 84 ਕੱਟ ਕੇ ਤੁਸੀਂ ਜੰਮੇ ਹੋ ਪੰਜਾਬੀਓ, ਬਸ ਨਾਰੇ ਲਾ ਕੇ, ਬੱਚੇ ਪੈਦਾ ਕਰਕੇ ਖਾ ਪੀ ਕੇ ਮਰ ਜਿਓ ਤੁਸੀਂ। ਸਾਡੇ ਤਾਂ ਸਰਬੰਸਦਾਨੀ ਬਾਜਾਂ ਵਾਲੇ ਸਾਡੇ ਗਧਿਆਂ ਲਈ ਆਪਣਾ ਸਰਬੰਸ ਵਾਰ ਗਏ। ਇਹਦੇ ਕਰਕੇ ਪੰਜਾਬੀਓ, ਨੇਹਾ ਸ਼ੂਰੀ ਲਈ ਕਹਿੰਦਾ ਮਾਣ ਮਹਿਸੂਸ ਕਰਿਆ ਕਰੋ, ਸਾਡੀ ਹਿੰਦੂਆਂ ਦੀ ਧੀ ਆਪਣੇ ਪੰਜਾਬ ਲਈ ਆਪਣਾ ਬਲੀਦਾਨ ਦੇਗੀ। ਇੰਨੀ ਸੋਹਣੀ ਸੁਨੱਖੀ ਸੀ ਸਾਡੀ ਭੈਣ, ਉਹਦੇ ਮਾਂ-ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਉਹ ਕਹਿੰਦੀ ਸੀ, ਇਹ ਘਾਤਕ ਗੋਲੀ ਨਾਲੋਂ ਤਾਂ ਅਫੀਮ ਡੋਡੇ ਹੀ ਦੇ ਦਿਓ ਪੰਜਾਬ ਦੇ ਨੌਜਵਾਨਾਂ ਨੂੰ। ਤੇ ਆ ਜਿਹੜੇ ਹਿੰਦੂ ਸਿੱਖ ਦਾ ਰੌਲਾ ਪਾਉਣ ਵਾਲੇ ਕਦੇ ਨਹੀਂ ਨੇਹਾ ਸ਼ੂਰੀ ਦੇ ਹੱਕ ਦੇ ਵਿੱਚ ਬੋਲੇ ਹੈਗੇ। ਨਰਿੰਦਰ ਮੋਦੀ ਬਾਈ ਜੀ, ਬੀਜੇਪੀ ਵਾਲਿਓ, ਸੁਨੀਲ ਜਾਖੜ, ਜੇ ਵਾਕਈ ਤੇਰੀ ਹੁਣ ਤੱਕ ਸੁਨੀਲ ਜਾਖੜ ਕੋਈ ਪ੍ਰਾਪਤੀ ਨਹੀਂ, ਜੇ ਤੂੰ ਅਫੀਮ ਡੋਡਿਆਂ ਦੇ ਮੁੱਦੇ ਤੇ, ਨੇਹਾ ਸ਼ੂਰੀ ਦੇ ਮੁੱਦੇ ਤੇ, ਹਾਈ ਕੋਰਟ ਦੇ ਮੁੱਦੇ ਤੇ ਬੋਲ ਪਵੇ ਨਾ, ਤੇਰੀ ਬੱਲੇ ਬੱਲੇ ਹੋ ਜਾਵੇ ਸੁਨੀਲ ਜਾਖੜ ਬਾਈ ਜੀ ਤੁਹਾਡੀ। ਇਹਦੇ ਕਰਕੇ ਜੇ ਆਪਣੇ ਇਤਿਹਾਸ ਦੇ ਵਿੱਚ ਆਪਣਾ ਨਾਂ ਲਿਖਾਉਣਾ ਚਾਹੁੰਦੇ ਹੋ ਨਾ, ਤਾਂ ਇਸ ਮੁੱਦਿਆਂ ਤੇ ਬੋਲੋ, ਇਸ ਮੁੱਦਿਆਂ ਤੇ ਬੋਲੋ ਸੁਨੀਲ ਜਾਖੜ ਸਾਹਿਬ। ਤੇ ਮੈਂ ਤਾਂ ਕਹਿਣਾ, ਜੇ ਤੁਸੀਂ ਪੰਜਾਬ ਦੇ ਅਹਿਮ ਮੁੱਦੇ ਵੀ ਚੱਕੇਂਗੇ, ਸਾਡੇ ਕਿਸਾਨ ਲੀਡਰ ਤਾਂ ਵਪਾਰੀ ਬਣ ਗਏ, ਇਹ ਤਾਂ ਪੰਜਾਬ ਨੂੰ ਬੰਜਰ ਬਣਾਉਣ ਤੇ ਲੱਗੇ ਹੋਏ ਨੇ, ਪਰ ਸਾਰੇ ਹੋਰ ਪੰਜਾਬ ਦੇ ਵਿੱਚ ਲੋਕ ਨਹੀਂ ਵਸਦੇ। ਇਹਦੇ ਕਰਕੇ ਸੁਨੀਲ ਜਾਖੜ ਸਾਹਿਬ, ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ ਜੇ ਤੁਸੀਂ ਪੰਜਾਬ ਦੇ ਅਹਿਮ ਮਸਲੇ ਚੱਕ ਲਓ। ਸਾਡੇ 50 ਲੱਖ ਬੰਦਿਆਂ ਦੇ ਡੋਡਿਆਂ ਦੇ ਕਾਰਡ ਹੀ ਬਣਵਾ ਦਿਓ, ਐਨਡੀਸੀਪੀ ਐਕਟ ਦੇ ਵਿੱਚੋਂ ਡੋਡਿਆਂ ਨੂੰ ਬਾਹਰ ਹੀ ਕੱਢ ਦਿਓ। ਹੁਣ ਤਾਂ ਤਿੰਨ ਸੂਬੇ ਜਿਹੜੇ ਕਿ ਹਿੰਦੂ ਸੂਬੇ ਨੇ, ਯੂਪੀ ਹੋ ਗਿਆ, ਰਾਜਸਥਾਨ ਹੋ ਗਿਆ, ਐਮਪੀ ਹੋ ਗਿਆ, ਉੱਥੇ ਦੇ ਕਿਸਾਨ ਵਿੱਤ ਮੰਤਰੀ ਨੂੰ ਮਿਲ ਰਹੇ ਨੇ ਵੀ ਡੋਡਿਆਂ ਨੂੰ ਐਨਡੀਸੀਪੀ ਐਕਟ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਪੰਜਾਬ ਦੇ ਲੀਡਰੋ, ਤੁਹਾਡਾ ਕੀ ਢਿੱਡ ਦੁਖਦਾ ਵਾ? 80% ਤੁਸੀਂ ਅਫੀਮ ਡੋਡੇ ਖਾਂਦੇ ਹੋ। ਜੇ ਨਿਕਲ ਜੂਗਾ ਤਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੋ ਜੂਗਾ। ਬੇਬੀ ਟਿਊਬ ਸੈਂਟਰ, ਤਲਾਕਾਂ ਦੀ ਗਿਣਤੀ, ਜੇਲ੍ਹਾਂ ਖਾਲੀ ਹੋ ਜਾਣਗੀਆਂ, ਕ੍ਰਾਈਮ ਘਟ ਜਾਣਗੇ ਤੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ ਹੋ ਜਾਊਗਾ। ਇਹਦੇ ਕਰਕੇ ਨਰਿੰਦਰ ਮੋਦੀ, ਸੁਨੀਲ ਜਾਖੜ, ਇਹਦੇ ਤੇ ਵੀ ਤੇ ਸੋਚ ਤੇ ਆਪਣੀ ਨੇਹਾ ਸ਼ੂਰੀ ਨੂੰ ਵੀ ਇਨਸਾਫ ਦਵਾ, ਜੇ ਤੁਹਾਡੇ ਗਿੱਟਿਆਂ ਗੋਡਿਆਂ 'ਚ ਦਮ ਆ, ਜੇ ਤੁਸੀਂ ਆਪਣੇ ਸਮਾਜ ਨਾਲ ਖੜਨਾ ਚਾਹੁੰਦੇ ਹੋ।